ਉਦੋਂ ਮੈਂ ਪਹਿਲੀ ਵਾਰ ਆਇਆ ਤੇ ਮੈਨੂੰ ਜਾਇਜ਼ ਰੇਟ ਲੱਗਿਆ।
ਜਾਇਜ਼ ਰੇਟ ਲੱਗਿਆ।
ਜਾਇਜ਼ ਰੇਟ ਲੱਗਣ ਨਾਲ ਤੇ ਦਵਾਈ ਨੇ ਵੀ ਬਹੁਤ ਵਧੀਆ ਕੰਮ ਕਰਿਆ।
ਅੱਛਾ, ਰਿਜ਼ਲਟ ਮਤਲਬ ਮਿਲਿਆ ਹੈ?
ਰਿਜ਼ਲਟ ਮਿਲਿਆ ਜੀ। ਮੈਂ ਦੂਸਰੀ ਵਾਰ ਹੁਣ ਆਪਣੇ 4 ਕਿੱਲਿਆਂ ਦੀ ਜੀਰੀ ਦੀ ਦਵਾਈ ਲੈ ਕੇ ਚੱਲਿਆ।
ਲਵੇ ਆ ਜਾ ਮਾੜਾ ਜਿਹਾ ਬਾਈ। 4930 ਪਲੱਸ 10,970 ਪਲੱਸ 4930।
70। 4930।
ਕਿੰਨਾ ਹੋ ਗਿਆ? 20,830 ਰੁਪਏ ਹੋ ਗਏ।
ਸਹੀ ਗੱਲ ਹੈ, 20,830 ਬਣੇ।
ਠੀਕ ਹੈ ਜੀ।
ਹਾਂਜੀ,
ਇਹਦੇ ਚੋਂ ਇਹਨਾਂ ਨੇ ਵਿਚਾਰਿਆਂ ਨੇ ਆਪਾਂ ਨੂੰ ਪੈਸੇ ਪੂਰੇ ਮੋੜਤੇ, ਇਹ ਪੂਰੇ ਪੈਸੇ ਦਿੱਤੇ ਨੇ।
ਠੀਕ ਹੈ ਜੀ।
ਆਹ ਚੀਜ਼ ਵੀ ਆਪਾਂ ਨਾਲ ਲਿਖ ਕੇ ਦਿੱਤੀ ਹੈਗੀ ਵੀ ਸਾਡੇ ਵੱਲੋਂ ਦਵਾਈ ਦੀ ਕੰਮ ਕਰਨ ਦੀ ਫੁੱਲ ਗਾਰੰਟੀ ਹੋਊਗੀ,
ਹਾਂਜੀ। ਆਹ ਵੀ ਸੱਜਣੋ ਸਹੀ ਗੱਲ ਆਹ ਦੇਖੋ ਬਈ, ਕੱਲੇ ਕੱਲੇ ਬਿੱਲ ਦੇ ਉੱਪਰ ਲਿਖਿਆ ਹੋਇਆ ਸਾਡੀ ਦਵਾਈ ਦੀ ਕੰਮ ਕਰਨ ਦੀ ਫੁੱਲ ਗਾਰੰਟੀ ਹੋਵੇਗੀ। ਨਹੀਂ ਇਹ ਲਿਖ ਕੇ ਦਿੰਦੇ ਵੀ ਸਾਡੀ ਮਤਲਬ ਜਦੋਂ ਦਵਾਈ ਦੁਕਾਨ ਤੋਂ ਬਾਹਰ ਹੋ ਗਈ ਸਾਡੀ ਗਾਰੰਟੀ ਨਹੀਂ, ਕੋਈ ਲੈਂਦਾ ਵੀ ਨਹੀਂ।
ਸਾਡੀ ਕੋਈ ਗਾਰੰਟੀ ਨਹੀਂ, ਐਂ ਕਹਿ ਦਿੰਦਾ ਬਾਈ ਅਗਲਾ।
ਸਹੀ ਗੱਲ ਹੈ ਜੀ।
ਤੇ ਆਪਾਂ ਨੇ ਉਹਦੇ ਚੋਂ ਵੀ ਇਹਨਾਂ ਨੂੰ ਬਾਈ ਹੁਰੀਆਂ ਨੂੰ ਮੋੜਨਾ 200 ਰੁਪਿਆ ਤੀ, ਮੈਂ ਉਹਦੇ ਚੋਂ ਵੀ 300 ਮੋੜਿਆ ਇਹਨਾਂ ਨੂੰ।
ਹਲੋ ਜੀ। ਹਾਂਜੀ, ਠੀਕ ਹੈ ਜੀ।
ਮਹਾ ਜੀ ਆਹ ਚੱਕੋ 100 ਰੁਪਿਆ ਤੇਲ ਖਰਚਾ।
ਲੈ ਮਿੱਤਰੋ, ਫਿਰ ਇਦਾਂ ਦੇ ਦੁਕਾਨਦਾਰ ਚਾਹੀਦੇ ਆ।
ਉਹ ਹਰੇਕ ਲਈ ਆ ਤੇਲ ਖਰਚਾ। ਉਹ ਇਹ ਚੀਜ਼ ਹਰ ਇੱਕ ਲਈ ਵਾ, ਤੇਲ ਤਾਂ ਆਪਾਂ ਕੱਢ ਕੇ ਮੋੜਦੇ ਹੀ ਮੋੜਦੇ ਆ।
ਅੱਛਾ, ਜੇ ਸੋਚਦੇ ਹੋ ਤੁਸੀਂ ਢੇਰੀ ਸਾਡੀ ਦਿਸੇ ਮੰਡੀ ਵਿੱਚ ਦੂਰ ਤੋਂ, ਤਾਂ ਇੱਕ ਵਾਰੀ ਦਵਾਈ ਲੈ ਕੇ ਜ਼ਰੂਰ ਜਾਇਓ ਸੰਗਰੂਰ ਤੋਂ। ਮਿੱਤਰੋ, ਆਉਣਾ ਕਿੱਥੇ ਹੈ? ਪੁਲਿਸ ਲਾਈਨ ਦੇ ਬਿਲਕੁਲ ਨਜ਼ਦੀਕ ਨਾ ਖਾਲਸਾ ਪੈਸਟੀਸਾਈਡ ਦੀ ਦੁਕਾਨ ਹੈ, ਕੈਸ਼ ਕਾਊਂਟਰ ਹੈ, ਜਿੱਥੋਂ ਬਹੁਤ ਸਸਤੇ ਰੇਟ ਦੇ ਵਿੱਚ ਬਹੁਤ ਚੰਗੀ ਕੁਆਲਿਟੀ ਦੇ ਪ੍ਰੋਡਕਟ ਮਿਲਦੇ ਨੇ। ਇੱਥੇ ਬਹੁਤ ਸਾਰੇ ਕਿਸਾਨ ਪਹੁੰਚੇ ਹੋਏ ਨੇ ਦਵਾਈਆਂ ਲੈਣ। ਇਹਨਾਂ ਦੇ ਹਰ ਇੱਕ ਦੇ ਦਿਲ ਦੇ ਵਿੱਚ ਨਾ ਇਹ ਚਾਹਣਾ ਹੈ ਵੀ ਸਾਡੀ ਢੇਰੀ ਮੰਡੀ ਦੇ ਵਿੱਚ ਦੂਰ ਤੋਂ ਦਿਖੇ, ਉਹਦਾ ਸਹੀ ਮੁੱਲ ਪਵੇ। ਸਹੀ ਮੁੱਲ ਸੱਜਣੋ ਤਾਂ ਪਊ ਜੇਕਰ ਤੁਹਾਡੀ ਢੇਰੀ ਦੇ ਵਿੱਚ ਜਾਨ ਹੈ, ਤੁਹਾਡੀ ਢੇਰੀ ਵਧੀਆ ਹੈ। ਤੇ ਬਾਕੀ ਆਪਾਂ ਕਿਸਾਨਾਂ ਨੂੰ ਪੁੱਛਦੇ ਹਾਂ ਵੀ ਕਿੱਥੋਂ ਇਹਨਾਂ ਨੂੰ ਪਤਾ ਲੱਗਿਆ ਸੀ ਵੀ ਸੰਗਰੂਰ ਦੇ ਵਿੱਚ ਸਸਤੀਆਂ ਦਵਾਈਆਂ ਦੀ ਦੁਕਾਨ ਹੈ, ਤੇ ਬਾਕੀ ਕੀ ਗੱਲਬਾਤ ਹੈ। ਬਾਬਾ ਸਤਿ ਸ੍ਰੀ ਅਕਾਲ ਜੀ। ਤੁਹਾਡਾ ਕਿਹੜਾ ਪਿੰਡ ਹੈ ਜੀ?
ਨਾਗਰਾ ਜੀ।
ਪਿੰਡ ਨਾਗਰਾ। ਤੁਹਾਨੂੰ ਉਰੇ ਕਿਵੇਂ ਪਤਾ ਲੱਗਿਆ ਸੀ ਵੀ ਸੰਗਰੂਰ ਤੋਂ ਅਸੀਂ ਦਵਾਈਆਂ ਲੈਣ ਆਈਏ?
ਅਸੀਂ ਕੈਨੇਡਾ 'ਚ ਗਏ ਹੋਏ ਤੇ ਜੀ, ਪਰਸੋਂ ਆਏ ਹਾਂ ਅਸੀਂ।
ਹਾਂਜੀ।
ਖਾਲਸਾ ਪੈਸਟੀਸਾਈਡ ਦੀ ਉੱਥੇ ਵੀਡੀਓ ਦੇਖ ਕੇ ਸਾਨੂੰ ਉੱਥੇ ਦਵਾਈਆਂ ਬਾਰੇ ਪਤਾ ਲੱਗਿਆ ਵੀ ਰੇਟ ਸਸਤੇ ਨੇਗੇ ਵੀ ਪਰ ਗਰੰਟੀ ਨਾਲ ਦਵਾਈ ਦਿੰਦੇ ਨੇ।
ਅੱਛਾ।
ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਵੀ ਸਾਡੀ ਫੁੱਲ ਗਰੰਟੀ ਹੋਊਗੀ, ਵੀ ਪੂਰੀ ਧੁਰ ਤੱਕ ਦੀ ਗਰੰਟੀ ਹੋਊ, ਲਿਖ ਕੇ ਸਾਨੂੰ ਇੱਥੇ ਦਿੱਤਾ ਹੈਗਾ ਵੀ ਸਾਰਾ ਪੇਜ 'ਤੇ
ਹਾਂਜੀ, ਠੀਕ ਹੈ ਜੀ। ਅੱਛਾ, ਤੇ ਲੈ ਵੀ ਮਿੱਤਰੋ, ਬਾਪੂ ਨੇ ਨਾ ਕੈਨੇਡਾ ਦੇ ਵਿੱਚ ਵੀਡੀਓ ਦੇਖੀ ਸੀ ਵੀ ਸੰਗਰੂਰ ਦੇ ਵਿੱਚ ਸਾਡੇ ਦੁਕਾਨ ਖੁੱਲ ਗਈ ਸਸਤੀਆਂ ਦਵਾਈਆਂ ਦੀ।
ਬਿੱਲ 'ਤੇ ਦੇਖ। ਹਾਂ,
ਤੇ ਫਿਰ ਅੱਜ ਕਿੰਨੀ ਕੁ ਤੁਸੀਂ ਦਵਾਈ ਲੈ ਕੇ ਗਏ ਹੋ ਜੀ ਇੱਥੋਂ?
ਅਸੀਂ 40 ਕਿੱਲਿਆਂ ਦੀ ਦਵਾਈ ਲੈ ਕੇ ਆਏ ਹਾਂ।
40 ਕਿੱਲਿਆਂ ਦੀ ਲੈ ਕੇ ਗਏ ਹੋ। ਠੀਕ ਹੈ। ਤੇ ਉਹ ਮਤਲਬ ਉਰੇ ਆ ਕੇ ਤੁਹਾਨੂੰ ਵਧੀਆ ਲੱਗਿਆ ਬਾਈ ਉਹਨਾਂ ਦੀ ਡੀਲਿੰਗ?
ਹਾਂ, ਸਾਨੂੰ ਹਾਂ, ਸਾਨੂੰ ਵਧੀਆ ਲੱਗਿਆ ਸਾਰਾ।
ਰੇਟ ਵਾਕਈ ਜਾਇਜ਼ ਲਾਉਂਦੇ ਆ?
ਹਾਂ, ਨਾ ਨਾ, ਰੇਟ ਜਾਇਜ਼ ਲਾਉਂਦੇ ਨੇ ਸਾਰਾ।
ਠੀਕ ਹੈ ਜੀ। ਤੁਹਾਡਾ ਨਾਮ ਕੀ ਹੈ?
ਨਗਿੰਦਰ ਸਿੰਘ।
ਨਗੇਂਦਰ ਸਿੰਘ। ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ?
9872264080।
ਲੈ ਮਿੱਤਰੋ, ਇਸ ਨੰਬਰ ਤੇ ਬਾਪੂ ਨੂੰ ਤੁਸੀਂ ਪੁੱਛ ਵੀ ਸਕਦੇ ਹੋ। ਪਿੰਡ ਤੁਹਾਡਾ ਨਾਗਰਾ, ਜ਼ਿਲ੍ਹਾ ਸੰਗਰੂਰ ਜੀ।
ਨਾਗਰਾ, ਜ਼ਿਲ੍ਹਾ ਸੰਗਰੂਰ।
ਠੀਕ ਹੈ। ਤੇ ਹੁਣ ਇੱਧਰਲੇ ਪਾਸੇ ਵੀ ਆਪਣੇ ਬਾਪੂ ਹੋਰੀ ਪਹੁੰਚੇ ਹੋਏ ਆ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਕੱਟੂ ਵਾਲੀ ਹੈ ਜੀ।
ਪਿੰਡ ਕੱਟੂ ਵਾਲਿਆਂ।
ਹਾਂਜੀ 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 ਹਾਂਜੀ।
ਫਿਰ ਤਾਂ ਸਾਡੇ ਗੁਆਂਢ ਚੋਂ ਆਏ ਹੋ। ਤੇ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਜਗਦੀਸ਼ ਸਿੰਘ।
ਹਾਂਜੀ ਹਾਂਜੀ।
ਓਕੇ। ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਸੰਗਰੂਰ 'ਚ ਵੀ ਦਵਾਈਆਂ ਦੀ?
ਮੈਂ ਜੀ ਇੱਥੋਂ ਆਪਣਾ ਸੰਗਰੂਰ ਸਾਡੀ ਆਉਣ ਜਾਣੀ ਹੈਗੀ, ਉਹਦੇ ਕਰਕੇ ਜਦੋਂ ਮੈਂ ਬੋਰਡ ਦੇਖਿਆ, ਮੈਂ ਖਾਲਸਾ ਜੀ ਦਾ ਬੋਰਡ ਲੱਗਿਆ ਹੋਇਆ ਹੈ।
ਹਾਂਜੀ। ਹਾਂਜੀ।
ਵਾਕਈ ਜਦੋਂ ਦੇਖਿਆ ਤਾਂ ਹਾਂ ਵੀ ਦਵਾਈਆਂ ਦੀ ਦੁਕਾਨ ਹੈਗੀ।
ਜੀ।
ਜੇ ਉਦੋਂ ਮੈਂ ਪਹਿਲੀ ਵਾਰ ਆਇਆ ਤੇ ਮੈਨੂੰ ਜਾਇਜ਼ ਰੇਟ ਲੱਗਿਆ।
ਜਾਇਜ਼ ਰੇਟ ਲੱਗਿਆ।
ਜਾਇਜ਼ ਰੇਟ ਲੱਗਣ ਨਾਲ ਤੇ ਦਵਾਈ ਨੇ ਵੀ ਬਹੁਤ ਵਧੀਆ ਕੰਮ ਕਰਿਆ।
ਅੱਛਾ, ਰਿਜ਼ਲਟ ਮਤਲਬ ਮਿਲਿਆ ਹੈ।
ਰਿਜ਼ਲਟ ਮਿਲਿਆ ਜੀ। ਮੈਂ ਦੂਸਰੀ ਵਾਰ ਹੁਣ ਆਪਣੇ 4 ਕਿੱਲਿਆਂ ਦੀ ਜੀਰੀ ਦੀ ਦਵਾਈ ਲੈ ਕੇ ਚੱਲਿਆ।
ਲੈ ਵੀ ਸੱਜਣੋ, ਅੱਜ ਨਾ ਦੂਸਰੀ ਵਾਰ ਆਏ ਨੇ ਬਾਪੂ ਜੀ।
ਹਾਂਜੀ ਹਾਂਜੀ
ਦੂਸਰੀ ਵਾਰ ਅਗਲਾ ਤਾਂ ਹੀ ਆਉਂਦਾ ਹੁੰਦਾ ਜੇ ਪਹਿਲਾਂ ਰਿਜ਼ਲਟ ਚੰਗਾ ਲੱਗਿਆ ਹੋਵੇ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਅੱਜ ਕਿੰਨੇ ਮਤਲਬ ਇਹਦੀ ਲੈ ਕੇ ਗਏ ਹੋ ਜੀ?
ਮੈਂ ਅੱਜ 4 ਕਿੱਲਿਆਂ ਦੀ ਲੈ ਕੇ ਗਿਆ ਜੀ।
4 ਕਿੱਲਿਆਂ ਦੀ।
ਹਾਂਜੀ, 4 ਕਿੱਲਿਆਂ ਦੀ ਅੱਜ ਲੈ ਕੇ।
ਤੇ ਤੁਹਾਡਾ ਨਾਮ ਤੇ ਮੋਬਾਈਲ ਨੰਬਰ ਦੁਬਾਰੇ ਬੋਲਿਓ ਕਰਾਂ।
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਮੇਰਾ 8283849460।
ਲੈ ਮਿੱਤਰੋ, ਇਹ ਨੰਬਰ ਹੈ ਤੇ ਪਿੰਡ ਹੈਗਾ ਕੱਟੂ ਵਾਲੀਆਂ।
ਕੱਟੂ ਵਾਲੀਆਂ ਜੀ।
ਤੇ ਕੱਟੂ ਨੂੰ ਜ਼ਿਲ੍ਹਾ ਬਰਨਾਲਾ ਪੈ ਜਾਂਦਾ ਨਾ ਜੀ?
ਹਾਂਜੀ ਹਾਂ। ਨਾ ਜੀ, ਕੱਟੂ ਨੂੰ ਜ਼ਿਲ੍ਹਾ ਬਰਨਾਲਾ ਪੈਂਦਾ, ਬਾਲੀਆਂ ਨੂੰ ਸੰਗਰੂਰ ਪੈਂਦਾ।
ਬਾਲੀਆਂ ਨੂੰ ਸੰਗਰੂਰ ਪੈ ਜਾਂਦਾ।
ਹਾਂਜੀ ਹਾਂਜੀ, ਬਾਲੀਆਂ ਜੀ।
ਤੁਹਾਡਾ ਪਿੰਡ ਕੱਟੂ ਕਿ ਬਾਲੀਆਂ? ਬਾਲੀਆਂ ਹੈ, ਠੀਕ ਹੈ, ਬਾਲੀਆਂ ਸੰਗਰੂਰ ਦੇ ਵਿੱਚ ਆ ਗਿਆ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਓਕੇ।
ਤੇ ਬਾਕੀ ਆਪਾਂ ਖਾਲਸਾ ਜੀ ਤੋਂ ਨਾ ਜਾਣਕਾਰੀ ਲੈਂਦੇ ਆ ਵੀ ਹੁਣ ਕੀ ਗੱਲਾਂ ਬਾਤਾਂ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਦੱਸਿਓ ਜੀ ਆਪਣੇ ਪ੍ਰੋਡਕਟਾਂ ਬਾਰੇ।
ਹੁਣ ਭੱਟੀ ਬਾਈ, ਜਿਵੇਂ ਹੁਣ ਸਮਾਂ ਚੱਲਦਾਗਾ, ਬਹੁਤ ਸੋਹਣਾ ਸਮਾਂ ਗਾ, ਜਣੀ ਰੱਬ ਨੇ ਮੌਸਮ ਬਹੁਤ ਵਧੀਆ ਰੱਖ ਰੱਖਿਆ ਹੈਗਾ ਇਸ ਵਾਰ।
ਹਾਂਜੀ ਹਾਂਜੀ
ਠੀਕ ਹੈ ਜੀ। ਹੁਣ ਆਪਣੇ ਜਿਵੇਂ ਕਿਸਾਨ ਭਰਾ ਨੇਗੇ, ਜ਼ਿਆਦਾਤਰ ਦਿੱਕਤ ਕਾਹਦੀ ਆ ਰਹੀ ਹੈਗੀ?
ਹਾਂਜੀ।
ਤੇਲੇ ਦੀ।
ਤੇਲੇ ਦੀ, ਹਾਂਜੀ ਜੀ।
ਠੀਕ ਹੈ ਜੀ, ਜਿਹਨੂੰ ਕਹਿੰਦੇ ਨੇਗੇ ਬਲੈਕ ਹੌਪਰ, ਉਹਦਾ ਪੂਰਾ ਜ਼ਿਆਦਾ ਅਟੈਕ ਹੋ ਚੁੱਕਿਆ ਹੈਗਾ ਕਾਲੇ ਤੇਲੇ ਦਾ।
ਠੀਕ ਹੈ ਜੀ। ਓਕੇ।
ਠੀਕ ਹੈ ਜੀ।
ਹਾਂਜੀ
ਤੇ ਇਧਰ ਆ ਬਾਪੂ ਜੀ ਉਰੀ ਆਪਣੇ ਨਾਗਰੇ ਤੋਂ ਆਏ ਤੇਗੇ।
ਹਾਂਜੀ।
ਚਲੋ ਇਹਨਾਂ ਦੀ ਚਾਹੇ ਆਪਾਂ ਕਿਸਮਤ ਚੰਗੀ ਲਾ ਲਈਏ, ਚਲੋ ਬਾਕੀ ਜਿਹੜਾ ਹੀ ਮਨੁੱਖ ਆਉਂਦਾ ਗਾ ਆਪਦੀ ਕਿਸਮਤ ਨਾਲ ਲੈ ਕੇ ਆਉਂਦਾ।
ਬਿਲਕੁਲ ਜੀ, ਬਿਲਕੁਲ।
ਇਹ ਕਹਿੰਦੇ ਸਾਡੇ, ਮੈਂ ਹੈਰਾਨ ਰਹਿ ਗਿਆ, ਕਹਿੰਦੇ ਸਾਡੇ ਤੇਲਾ ਦਾਣਾ ਵੀ ਨਹੀਂ ਹੈਗਾ।
ਅੱਛਾ ਜੀ, ਕਿਆ ਬਾਤ।
ਹਾਂ, ਬਾਕੀ ਬਾਪੂ ਜੀ ਤਾਂ ਕੈਨੇਡਾ ਤੋਂ ਪਰਸੋਂ ਹੀ ਆਏ ਨੇਗੇ, ਵੀਰ ਨੇ ਸਾਂਭ ਸੰਭਾਲ ਕੀਤੀ ਆ ਫਸਲ ਦੀ, ਉਧਰ ਆਪਣੇ ਭਰਾ ਜੀ ਨੇ, ਤੇ ਉਹਨਾਂ ਨੇ ਸਾਂਭ ਸੰਭਾਲ ਕੀਤੀ ਹੈਗੀ ਫਸਲ ਦੀ, ਉਹਦੇ ਕਰਕੇ ਇਹਨਾਂ ਦੇ ਬਚਤ ਵੀ ਆ, ਉੱਲੀ ਦੀ ਵੀ ਬਚਤ ਆ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਦਵਾਈਆਂ ਇਹ ਦੋ ਲੈ ਕੇ ਚੱਲੇ ਨੇ ਸਿਰਫ।
ਠੀਕ ਹੈ ਜੀ।
ਕਾਹਦੀ ਕਾਹਦੀ?
ਹੂੰ।
ਇੱਕ ਤਾਂ ਇਹ ਲੈ ਚੱਲੇ ਆਪਣੇ ਤੋਂ ਦਾਣੇ ਸਾਫ ਵਾਲੀ, ਜਿਹੜੀ ਫੜਾ ਨਹੀਂ ਪੈਣ ਦਿੰਦੀ, ਫੋਕ ਨਹੀਂ ਪੈਣ ਦਿੰਦੀ ਹੈਗੀ।
ਅੱਛਾ ਜਿਹੜਾ ਹੋ। ਠੀਕ ਹੈ ਜੀ। ਹੂੰ।
40 ਕਿੱਲਿਆਂ ਦਾ ਮਟੀਰੀਅਲ ਲੈਤਾ ਹੈਗਾ ਇਹਨਾਂ ਨੇ, ਬਾਈ ਜੀ ਹੁਰੀਆਂ ਨੇ, ਤੇ ਉਹਦੇ 'ਚ ਆਹ ਦਵਾਈ ਇਹਨਾਂ ਨੇ ਨਾਲ ਲੈਤੀ ਹੈ, ਲੈਤੀ ਆ
ਠੀਕ ਹੈ ਜੀ। ਠੀਕ ਹੈ ਜੀ। ਉੱਤਮ ਕਿਸਾਨੀ ਪਲੱਸ 6 ਜੀ।
ਪਲੱਸ 6 ਜੀ। ਤੇ ਨਾਲ ਹੋਰ ਕੀ ਲੈਤਾ ਹੈਗਾ ਇਹਨਾਂ ਨੇ?
ਠੀਕ ਹੈ ਜੀ। ਹਾਂਜੀ।
ਤੇ ਆਪਣਾ ਹੋ ਸਾਹਮਣੇ ਪਈ ਆ ਚੈਸ ਲੱਗੀ ਪਈ ਆ ਬਾਈ, ਉਹ ਨੀਲੇ ਢੱਕਣ ਵਾਲੀ ਜੈ ਐਗਰੋ ਕੰਪਨੀ ਦੀ ਚੈਸ ਲੈਤੀ ਹੈਗੀ।
ਠੀਕ ਹੈ ਜੀ। ਹਾਂਜੀ ਹਾਂਜੀ।
ਰੇਟ ਰੂਟ ਤਾਂ ਇਹਨਾਂ ਨੇ ਹੁਣ ਤੁਹਾਨੂੰ ਦੱਸ ਹੀ ਦਿੱਤਾ ਬਾਈ ਹਨਾ ਵੀ ਕਿਵੇਂ ਲੱਗੇ।
ਬਿਲਕੁਲ ਜੀ, ਬਿਲਕੁਲ ਜੀ।
ਰੇਟਾਂ ਕਨੀਓ ਤਾਂ ਆਪਣਾ ਪੂਰਾ ਕੰਮ ਯਾਰ ਨੰਬਰ 1 ਹੀ ਆ।
ਠੀਕ ਹੈ ਜੀ।
ਰੇਟਾਂ ਰੂਟਾਂ 'ਚ ਨਹੀਂ ਆਪਾਂ ਕਿਸੇ ਨੂੰ ਆਉਣ ਦਿੰਦੇ,
ਮਤਲਬ ਜਿਵੇਂ ਕਹਿੰਦੀ ਇੱਕ ਚੈਲੰਜ ਹੀ ਹੈ ਵੀ ਪੰਜਾਬ ਦੇ ਵਿੱਚੋਂ ਸਸਤੀਆਂ ਦਵਾਈਆਂ ਨੇ।
ਚੈਲੰਜ ਹੈਗਾ ਬਾਈ, ਸਿੱਧੀ ਜੀ ਗੱਲ ਆ।
ਠੀਕ ਹੈ ਜੀ।
ਬਾਕੀ ਬਾਪੂ ਜੀ ਬੈਠੇ ਨੇ ਆਪਣੇ ਬਾਲੀਆਂ ਤੋਂ, ਇਹਨਾਂ ਨੇ ਵੀ ਆਪਦੇ ਮੂੰਹ ਨਾਲ ਦੱਸ ਹੀ ਦਿੱਤਾ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਆਪਣੇ ਮਨ 'ਚ ਕੀ ਗੱਲ ਆ ਭੱਟੀ ਬਾਈ ਵੀ ਜ਼ਿਆਦਾਤਰ ਆਪਣੇ ਨਾਲ ਫਾਰਮਰ ਜੁੜੇ ਯਾਰ।
ਹੂੰ, ਬਿਲਕੁਲ ਜੀ।
ਆਪਾਂ ਨੇ ਪੈਸਾ ਨਹੀਂ ਦੇਖਣਾ, ਆਪਾਂ ਨੇ ਸਿਰਫ ਇਹ ਦੇਖਣਾ ਵੀ ਆਪਣਾ ਨਾਂ ਚੱਲਦਾਗਾ।
ਸਹੀ ਗੱਲ ਹੈ ਜੀ।
ਜੇ ਤਾਂ ਦੇਖੋ ਹਨਾ ਬਾਈ ਪੈਸੇ ਕਨੀ ਦੇਖੀ ਗਏ, ਫਿਰ ਤਾਂ ਕੋਈ ਛੇਤੀ ਆਉਂਦਾ ਵੀ ਨਹੀਂ ਹੈਗਾ।
ਹੂੰ। ਬਿਲਕੁਲ। ਬਾਕੀ ਹੋਰ ਵੀ ਗੱਲ ਆ ਨਾ, ਪੈਸਾ ਤਾਂ ਹਾਂ
ਦੂਜੀ ਵਾਰ ਨਹੀਂ ਨਾ ਆਉਂਦਾ, ਇੱਕ ਵਾਰੀ ਆਉਂਦੀ, ਦੂਜੀ ਵਾਰ।
ਸਹੀ ਗੱਲ ਆ ਬਾਪੂ ਜੀ। ਹਾਂਜੀ ਹਾਂਜੀ।
ਦੂਜੀ ਵਾਰ ਵੀ ਨਹੀਂ ਆਉਂਦਾ, ਇਹ ਵੀ ਗੱਲ ਸਹੀ ਹੈ ਨਾ।
ਤੇ ਆਹ ਚੀਜ਼ ਆ ਗਈ ਜਿਹੜੀ ਮਾਰਕੀਟ 'ਚ ਜਿੱਥੇ ਮਰਜ਼ੀ ਰੇਟ ਪਤਾ ਕਰਕੇ ਆ ਜਿਓ ਆਪਣੇ ਲਵੇ, ਇਹ ਤੁਹਾਨੂੰ ਬੜੇ ਜ਼ਿਆਦੇ ਜਣੀ ਇਹ ਚੀਜ਼ ਤੇ ਲੁੱਟ ਹੋ ਰਹੀ ਹੈਗੀ।
ਹਾਂਜੀ। ਠੀਕ ਹੈ ਜੀ। ਹੂੰ। ਅੱਛਾ।
ਐਡਾ ਕੋਈ ਇਹਦਾ ਖਾਸ ਰੇਟ ਨਹੀਂ ਹੈਗਾ ਚੀਜ਼ ਦਾ, ਕਿਉਂਕਿ ਮੈਂ ਦਿੱਤੀ ਹੈਗੀ ਬਾਈ ਹੋਰੀਆਂ ਨੂੰ 40 ਕਿੱਲਿਆਂ ਦੀ ਇਹ ਚੈਸ ਦਿੱਤੀ ਆ ਮੈਂ।
ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ, ਕਮਾਈ ਤਾਂ ਮੈਂ ਵੀ ਕੀਤੀ ਆ 2 ਰੁਪਏ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਇਹਨਾਂ ਦਾ ਕਿੰਨੇ ਦਾ ਮਾਲ ਬਣ ਗਿਆ? ਇਹਨਾਂ ਦਾ 20,830 ਰੁਪਈਆਂ ਦਾ ਮਾਲ ਬਣਿਆਗਾ।
ਠੀਕ ਹੈ ਜੀ।
ਇਹਨਾਂ ਨੇ ਵਿਚਾਰਿਆਂ ਨੇ ਆਪਾਂ ਨੂੰ ਪੈਸੇ ਦਿੱਤੇ ਨੇਗੇ।
ਆਪਾਂ ਬਿੱਲ ਦੇਖ ਲਈਏ ਜੀ।
ਠੀਕ ਹੈ, ਬਿੱਲ ਚੈੱਕ ਕਰ ਸਕਦੇ ਹੋ ਜੀ।
ਆ ਬਿੱਲ ਦਿਖਾਇਓ ਜੀ।
ਬਿੱਲ ਤੇ ਲਿਖਿਆ ਵੀ ਹੋਇਆ ਪ੍ਰੋਪਰ।
ਮਤਲਬ 40 ਕਿੱਲਿਆਂ ਦੀ ਦਵਾਈ
ਤੇ ਹਾਂਜੀ, ਤੇ ਆਹ ਲਓ ਜੀ, ਆਪਾਂ ਲਵੇ ਆ ਜਾ ਮਾੜਾ ਜਿਹਾ ਬਾਈ। 4930 ਪਲੱਸ
70
10,970 ਪਲੱਸ 4930
4930।
ਕਿੰਨਾ ਹੋ ਗਿਆ? 20,830 ਰੁਪਏ ਹੋ ਗਏ।
ਸਹੀ ਗੱਲ ਹੈ, 20,830 ਬਣੇ।
ਠੀਕ ਹੈ ਜੀ, ਇਹਦੇ ਚੋਂ ਇਹਨਾਂ ਨੇ ਵਿਚਾਰਿਆਂ ਨੇ ਆਪਾਂ ਨੂੰ ਪੈਸੇ ਪੂਰੇ ਮੋੜਤੇ,
ਹਾਂਜੀ।
ਪ੍ਰੋਪਰ
ਠੀਕ ਹੈ ਜੀ।
ਇਹ ਪੂਰੇ ਪੈਸੇ ਦਿੱਤੇ ਨੇ।
ਲਿਖ ਕੇ ਦਿੱਤਾ ਗਾ।
ਆਹ ਚੀਜ਼ ਵੀ ਆਪਾਂ ਨਾਲ ਲਿਖ ਕੇ ਦਿੱਤੀ ਹੈਗੀ ਵੀ ਸਾਡੇ ਵੱਲੋਂ ਦਵਾਈ ਦੀ ਕੰਮ ਕਰਨ ਦੀ ਫੁੱਲ ਗਾਰੰਟੀ ਹੋਊਗੀ,
ਹਾਂਜੀ। ਆਹ ਵੀ ਸੱਜਣੋ ਸਹੀ ਗੱਲ। ਆਹ ਦੇਖੋ ਬਈ, ਕੱਲੇ ਕੱਲੇ ਬਿੱਲ ਦੇ ਉੱਪਰ ਲਿਖਿਆ ਹੋਇਆ ਸਾਡੀ ਦਵਾਈ ਦੀ ਕੰਮ ਕਰਨ ਦੀ ਫੁੱਲ ਗਾਰੰਟੀ ਹੋਵੇਗੀ। ਨਹੀਂ ਇਹ ਲਿਖ ਕੇ ਦਿੰਦੇ ਵੀ ਸਾਡੀ ਮਤਲਬ ਜਦੋਂ ਦਵਾਈ ਦੁਕਾਨ ਤੋਂ ਬਾਹਰ ਹੋ ਗਈ ਸਾਡੀ ਗਾਰੰਟੀ ਨਹੀਂ, ਕੋਈ ਲੈਂਦਾ ਵੀ ਨਹੀਂ।
ਸਾਡੀ ਕੋਈ ਗਾਰੰਟੀ ਨਹੀਂ, ਐਂ ਕਹਿ ਦਿੰਦਾ ਬਾਈ ਅਗਲਾ।
ਸਹੀ ਗੱਲ ਹੈ ਜੀ।
ਤੇ ਆਪਾਂ ਨੇ ਉਹਦੇ ਚੋਂ ਵੀ ਇਹਨਾਂ ਨੂੰ ਬਾਈ ਹੁਰੀਆਂ ਨੂੰ ਮੋੜਨਾ 200 ਰੁਪਿਆ ਤੀ, ਮੈਂ ਉਹਦੇ ਚੋਂ ਵੀ 300 ਮੋੜਿਆ ਇਹਨਾਂ ਨੂੰ।
ਹਲੋ ਜੀ। ਹਾਂਜੀ। ਠੀਕ ਹੈ ਜੀ।
ਮਹਾ ਜੀ ਆਹ ਚੱਕੋ 100 ਰੁਪਿਆ ਤੇਲ ਖਰਚਾ।
ਲੈ ਮਿੱਤਰੋ, ਫਿਰ ਇਦਾਂ ਦੇ ਦੁਕਾਨਦਾਰ ਚਾਹੀਦੇ ਆ।
ਉਹ ਹਰੇਕ ਲਈ ਆ ਤੇਲ ਖਰਚਾ।
ਉਹ ਇਹ ਚੀਜ਼ ਹਰ ਇੱਕ ਲਈ ਵਾ, ਤੇਲ ਤਾਂ ਆਪਾਂ ਕੱਢ ਕੇ ਮੋੜਦੇ ਹੀ ਮੋੜਦੇ ਆ।
ਅੱਛਾ, ਮਤਲਬ ਸੋਟ ਕਰਦੇ ਹੀ ਕਰਦੇ ਆ ਜਿਵੇਂ ਕਹਦੀ ਇਹ।
ਹਾਂ, ਛੋੜ ਕਰਦੀ ਕਰ ਦਿਆਂਗੇ ਵੀਰੇ, ਕਿਉਂਕਿ
ਜਿਹੜਾ ਦੁਕਾਨ ਤੇ ਆ ਗਿਆ ਬਸ।
ਠੀਕ ਹੈ ਜੀ।
ਯਾਰ ਅਗਲਾ ਏਡੀ ਦੂਰੋਂ ਬਾਈ ਤੇਲ ਫੂਕ ਕੇ ਆਉਂਦਾ, ਜੇ ਆਪਣੇ ਕੋਈ ਖਾਸੀਅਤ ਆ ਤਾਂ ਆਉਂਦਾ ਅਗਲਾ,
ਹਾਂ ਬਿਲਕੁਲ ਜੀ। ਲਓ ਮਿੱਤਰੋ, ਬਾਕੀ ਗੱਲ ਇਹ ਹੈ ਨਾ, ਕਿਉਂਕਿ ਅਗਲਾ ਉੱਪਰਲੇ 20 ਰੁਪਏ ਵੀ ਨਹੀਂ ਛੱਡਦਾ ਹੁੰਦਾ।
ਨਹੀਂ ਛੱਡਦਾ ਬਾਈ।
20 ਰੁਪਏ ਲੈ ਕੇ ਅਗਲਾ ਕਹਿੰਦਾ ਨਹੀਂ ਬਈ ਆਹੀ ਤੁਹਾਨੂੰ ਬਚਤ, ਐਂ ਕਹਿੰਦੇ ਹੁੰਦੇ ਨੇ। ਪਰ ਇੱਥੇ ਬਾਈ ਪੇਮੈਂਟ ਲੈ ਕੇ ਵੀ ਉਹਦੇ ਵਿੱਚੋਂ ਵੀ ਪੈਸੇ ਛੱਡ ਦਿੰਦੇ ਆ,
ਇਹੀ ਕਹਿੰਦੇ ਨੇ ਬਾਈ, ਉਹਦੇ ਚੋਂ ਵੀ ਪੈਸੇ ਛੱਡ ਦਿਆਂਗੇ ਬਾਈ ਆਪਾਂ, ਕਿਉਂਕਿ ਬਾਕੀ ਯਾਰ ਆਪਾਂ ਤਾਂ ਜ਼ਿਆਦਾਤਰ ਇਹੀ ਗੱਲ ਕਹਿੰਦੇ ਆਉਣੇ ਆਗੇ, ਹਰ ਇੱਕ ਦੁਕਾਨਦਾਰ ਨੂੰ ਇਹ ਕਹਿੰਦੇ ਆਗੇ, ਆਪਦੇ ਆਪ ਨੂੰ ਵੀ ਵਿੱਚ ਰੱਖ ਕੇ ਕਹਿ ਰਹੇ ਆ, ਕੋਈ ਮਾਈਂਡ ਨਾ ਕਰ ਜਿਓ, ਸਾਰੇ ਦੁਕਾਨਦਾਰ ਭਰਾ ਹੀ ਨੇਗੇ।
ਹਨਾ। ਹਾਂਜੀ। ਹਾਂ ਹਾਂਜੀ।
ਵੀ ਯਾਰ ਜੇ ਆਪਾਂ ਕਿਸਾਨ ਨੂੰ ਇੰਨਾ ਇੰਨਾ ਕੁ ਉਹਨੂੰ ਇੰਨਾ ਇੰਨਾ ਕੁ ਵਿਚਾਰੇ ਨੂੰ ਵੱਢ ਲਓਗੇ, ਉਹ ਭੋਲਾ ਕੁਛ ਨਹੀਂ ਕਹਿੰਦਾ ਹੈਗਾ, ਬੋਲਦਾ ਨਹੀਂ, ਉਹ ਕਹਿ ਦੂ ਵੀ ਕੋਈ ਨਹੀਂ ਤੇਰਾ ਹੱਕ ਹੈਗਾ, ਕਮਾਈ ਕਰ ਯਾਰ ਤੂੰ।
ਹਾਂ ਸਹੀ ਗੱਲ ਆ। ਹਾਂ ਬਿਲਕੁਲ ਜੀ, ਬਿਲਕੁਲ।
ਆਪਾਂ ਇਹਨਾਂ ਦੀ 20,830 ਰੁਪਈਆਂ ਦੀ ਦਵਾਈ ਚੋਂ ਕਿੰਨੇ ਪੈਸੇ ਕਮਾਏ ਨੇਗੇ?
ਹਾਂਜੀ।
ਠੀਕ ਹੈ ਜੀ, 700 ਰੁਪਇਆ ਕਮਾਇਆ, ਦਿਹਾੜੀ ਨਿਕਲਿਆ ਜੀ।
ਅੱਛਾ, 20,830 ਦੇ ਵਿੱਚੋਂ ਸਿਰਫ 700 ਰੁਪਏ ਕਮਾਇਆ।
700 ਰੁਪਇਆ ਕਮਾਇਆ ਵੀਰੇ, ਦਿਹਾੜੀ ਨਿਕਲੇ ਜੀ ਸਾਡੀ।
ਬਿਲਕੁਲ ਜੀ, ਬਿਲਕੁਲ।
ਬਸ ਬਹੁਤ ਆ ਵੀਰੇ, ਗੁਰੂ ਗੋਬਿੰਦ ਸਿੰਘ ਜੀ ਦਾ ਓਟ ਆਸਰਾ ਲੈ ਕੇ ਚੱਲੇ ਆ, ਕੋਈ ਆਪਾਂ ਨੂੰ ਦਿੱਕਤ ਹੀ ਨਹੀਂ ਹੈਗੀ ਯਾਰ, ਦਿਹਾੜੀ ਨਿਕਲ ਗਈ ਕਹਿ ਕੇ।
ਸਹੀ ਗੱਲ ਹੈ ਜੀ। ਬਿਲਕੁਲ। ਹਾਂ,
ਨਾਲੇ ਬੰਦੇ ਜੇ ਮੈਂ ਜ਼ਿਆਦੇ ਕਮਾਏ ਹੁੰਦੇ, ਬਾਪੂ ਹੋਰੀ ਖੜੇ ਹੋ ਗਏ ਹੁੰਦੇ ਵੀ ਤੂੰ ਤਾਂ ਠੱਗਾ ਓਏ।
ਬਾਕੀ ਇਹ ਵੀ ਗੱਲ ਹੈ ਨਾ, ਇੱਕ ਤਾਂ ਹੁੰਦਾ ਪਿੱਠ ਪਿੱਛੇ ਗੱਲਾਂ ਕਰਨੀ, ਆਮੋ ਸਾਹਮਣੇ ਜੀ।
ਆਪਾਂ ਤਾਂ ਵੀਰੇ ਜਮਾ ਮੂੰਹ ਤੇ ਬੈਠੇ ਆਂਗੇ।
ਹਾਂ, ਆਮੋ ਸਾਹਮਣੇ ਗੱਲਾਂ ਚੱਲ ਰਹੀਆਂ ਨੇ ਨਾ।
ਠੀਕ ਹੈ ਜੀ, ਤੇ
ਤੇ ਹਾਂ, ਬਾਕੀ ਇਹ ਦੱਸਿਓ ਵੀ ਚਲੋ ਇਹ ਤਾਂ ਬਾਈ ਹੋਰੀ ਲੋਕਲ ਸੀ ਆ ਗਏ, ਹੁਣ ਜਿਹੜੇ ਸੱਜਣ ਦੂਰੋਂ ਆਉਂਦੇ ਆ ਜਾਂ ਜਿਹੜੇ ਨਹੀਂ ਆ ਸਕਦੇ, ਉਹਨਾਂ ਨੂੰ ਇਹ ਆ ਵੀ ਜਿਵੇਂ ਹੁਣ ਬਾਪੂ ਜੀ ਨੇ ਫੋਰਨ ਕੰਟਰੀ 'ਚ ਕੈਨੇਡਾ 'ਚ ਬੈਠੇ ਨੇ, ਵੀਡੀਓ ਦੇਖੀ ਆ, ਬਹੁਤ ਕਿਸਾਨ ਉਧਰ ਹੋਰ ਵੀ ਬੈਠੇ ਆ, ਵੀ ਉਹਨਾਂ ਦੇ ਦਿਲ 'ਚ ਇਹ ਆ ਵੀ ਯਾਰ ਅਸੀਂ ਮਤਲਬ ਕਿਵੇਂ ਦਵਾਈ ਉੱਥੇ ਪਹੁੰਚਾਈਏ ਇਸ ਆਪਣੇ ਖੇਤ, ਤਾਂ ਉਹਨਾਂ ਵਾਸਤੇ ਕੀ ਮਤਲਬ ਤੁਹਾਡੇ ਵੱਲੋਂ ਚੱਲ ਰਿਹਾ?
ਹਾਂਜੀ ਹਾਂਜੀ, ਜਿਹੜੇ ਹਾਂਜੀ ਹਾਂਜੀ ਹਾਂ ਜੀ, ਉਹ ਚੀਜ਼ ਵੀ ਵੀਰੇ ਆਪਾਂ ਦੱਸ ਦਿਆਂਗੇ।
ਹਾਂਜੀ।
ਪਹਿਲਾਂ ਤਾਂ ਮੈਂ ਸਭ ਤੋਂ ਜ਼ਿਆਦਾਤਰ ਤਾਂ ਮੇਰੇ ਜਿਹੜੀ ਅੱਜ ਅਸਲੀ ਖੁਸ਼ੀ ਹੋਈ ਆ ਬਾਪੂ ਹੋਰੀਆਂ ਦੇ ਆਏ ਤੋਂ ਯਾਰ, ਉਹ ਇਹ ਹੋਈ ਆ, ਬਾਪੂ ਕਹਿੰਦਾ ਮੇਰੀ ਕੁੜੀ ਗਈ ਹੋਈ ਆ, ਕਹਿੰਦਾ ਬਾਹਰ ਯਾਰ, ਕਹਿੰਦਾ ਉਹਨੇ ਬੁਲਾਇਆ ਤੀਗਾ।
ਹਾਂਜੀ। ਅੱਛਾ, ਠੀਕ ਹੈ ਜੀ,
ਕਿਉਂਕਿ ਮੈਂ ਵੀ ਬਾਈ ਆਪਾਂ ਨੇ ਪਰਮਾਤਮਾ ਤੋਂ ਮੰਗ ਕੇ ਇੱਕੋ ਇੱਕ ਕੁੜੀ ਲੈਤੀ ਹੈਗੀ, ਖੱਟੀ ਹੈਗੀ ਜ਼ਿੰਦਗੀ 'ਚ, ਹੋਰ ਕੋਈ ਬੱਚਾ ਬਸ ਇੱਕ ਕੁੜੀ ਬਹੁਤ ਆ ਬਾਈ।
ਠੀਕ ਹੈ ਜੀ, ਬਿਲਕੁਲ ਜੀ। ਹੂੰ, ਸਹੀ ਗੱਲ ਹੈ।
ਕਿਉਂਕਿ ਆਪਾਂ ਇਹੀ ਕਹਿੰਦੇ ਆ ਵੀ ਸਾਰੇ ਜਾਣੇ ਯਾਰ ਧੀਆਂ ਨੂੰ ਪਹਿਲ ਦਿਆ ਕਰੋ ਯਾਰ, ਵਿਹੜੇ ਦੀਆਂ ਰੌਣਕਾਂ ਹੁੰਦੀਆਂ ਨੇ ਧੀਆਂ, ਧੀਆਂ ਕਰਮ ਖੋਲਦੀਆਂ ਨੇ ਬਾਈ।
ਹੂੰ, ਸਹੀ ਗੱਲ ਹੈ ਜੀ। ਹੂੰ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਠੀਕ ਹੈ ਜੀ। ਬਸ ਮੈਂ ਹੁਣ ਬਾਈ ਗੱਲ ਜਿਹੜੀ ਦੁਬਾਰੇ ਆ ਗਈ, ਬਾਈ ਨੇ ਸਵਾਲ ਪੁੱਛਿਆ ਆਪਾਂ ਨੂੰ ਵੀ ਆਨਲਾਈਨ ਬਾਰੇ ਕੀ ਸਿਸਟਮ ਹੈਗਾ, ਉਹਦੇ ਬਾਰੇ ਮੇਰਾ ਬ੍ਰਦਰ ਦੱਸੂਗਾ ਜੀ।
ਹੂੰ,
ਇਹਦੀਆਂ ਸ਼ਰਤਾਂ ਤਾਂ ਭੱਟੀ ਭਾਈ ਆਪਾਂ ਨੂੰ ਪਤਾ ਹੀ ਆ ਹਨਾ, ਵੀ 15 ਤੋਂ 20 ਹਜ਼ਾਰ ਦਾ ਆਰਡਰ ਤੇ ਇੱਕ ਅੱਧੀ ਪੇਮੈਂਟ ਪਹਿਲਾਂ।
ਹਾਂਜੀ, ਮੈਂ ਕਿਹਾ ਇੱਕ ਵਾਰੀ ਦੁਬਾਰੇ ਦੱਸ ਦਈਏ ਨਾ। ਹਾਂਜੀ, ਠੀਕ ਹੈ ਜੀ।
ਤੇ ਬਈ ਇੱਕ ਥੋੜੀ ਜਿਹੀ ਪ੍ਰੋਬਲਮ ਹੁਣ ਜਦੋਂ ਫੋਨ ਆਉਂਦਾਗਾ, ਅੱਜ ਦਾ ਜ਼ਿਆਦਾ ਫੋਨ ਆ ਰਿਹਾ ਹੈਗਾ, ਅਗਲਾ ਕਹਿ ਦਿੰਦਾ ਮੈਨੂੰ 1 ਲੀਟਰ ਚਾਹੀਦਾ ਗਾ।
ਹੂੰ ਹੂੰ, ਠੀਕ ਹੈ ਜੀ। ਹਾਂਜੀ
1 ਲੀਟਰ ਵਾਲਾ ਬਾਈ ਜਿਹੜਾ ਵੀਰ ਹੋਊਗਾ, ਚਾਹੇ ਜਿੱਡੀ ਮਰਜ਼ੀ ਦੂਰ ਬੈਠਾਗਾ, ਉਹਦਾ ਵੀਰੇ ਉਹਦੀ ਜਿਹੜਾ ਸਪਲਾਈ ਦਾ ਖਰਚਾ ਡਿਲੀਵਰੀ ਦਾ ਉਹ ਅਗਲੇ ਨੂੰ ਬਾਈ ਦੇਣਾ ਪਊਗਾ, ਕਿਉਂਕਿ 1 ਲੀਟਰ ਪੇ ਸਾਡਾ ਤਾਂ ਪਹਿਲੀ ਸ਼ਰਤ ਰੱਖੇ ਪਏ ਲਈ 15 ਤੋਂ 20 ਹਜ਼ਾਰ ਦਾ ਆਰਡਰ ਹੋਣਾ ਚਾਹੀਦਾ।
ਹਾਂਜੀ, ਠੀਕ ਹੈ ਜੀ। ਹਾਂ ਵੀ 15
ਅਗਲੇ ਨੂੰ ਇਹ ਪ੍ਰੋਡਕਟ ਸਾਡਾ ਬਾਈ ਵਧੀਆ ਲੱਗਦਾਗਾ ਮੰਗਾਉਣ ਲਈ ਡਿਲੀਵਰੀ ਦਾ ਖਰਚਾ ਵੀਰੇ ਤੁਹਾਡਾ ਹੋਊਗਾ।
ਭੇਜ ਆਪਾਂ 1 ਲੀਟਰ ਵੀ ਦੇਵਾਂਗੇ।
ਵੀ ਮੈਂ ਤਾਂ ਵਗ ਜੂ ਜਦੋਂ ਆਪਣਾ ਕੰਮ ਹੀ ਇਹੀ ਹੈਗਾ।
ਠੀਕ ਹੈ ਜੀ, ਬਿਲਕੁਲ। ਹਾਂ, ਸਹੀ ਗੱਲ ਹੈ ਜੀ।
ਬਸ ਇਹੀ ਸ਼ਰਤ ਸੀਗੀ ਵੀਰੇ ਮੇਨ ਤਾਂ ਵੀ ਬਾਕੀ ਭਾਈ ਮਾਲ ਓਨਾ ਮੰਗਾਓ, ਠੀਕ ਆ, ਜਿੰਨੇ ਦੀ ਜ਼ਰੂਰਤ ਆ ਗਈ।
ਹੈਂ, ਹਾਂ, ਸਹੀ ਗੱਲ ਹੈ ਜੀ।
ਜਿਆਦੇ ਮਾਲ ਜਦੋਂ ਬੱਸਾਂ ਬੁੱਸਾਂ 'ਚ ਜਾਂਦੇ, ਅੰਮ੍ਰਿਤਸਰ, ਅਜਨਾਲਾ, ਇੱਧਰ ਆਪਣੇ ਬਾਜਾਖਾਨਾ ਹੋ ਗਿਆ, ਹੋਰ ਕਿਤੇ ਬਠਿੰਡਾ, ਮੋਗਾ, ਹੋਰ ਕਿਤੇ ਵੀ ਮੈਂ ਜਾਂਦਾ ਗਾ ਬੱਸਾਂ ਬੁੱਸਾਂ 'ਚ ਬਾਈ, ਫਿਰ ਵਾਪਸੀ ਲਿਆਉਣੀ ਬੜੀ ਔਖੀ ਲੱਗਦੀ।
ਹੂੰ ਹੂੰ ਹੂੰ, ਬੜੀ ਮਹਿੰਗੀਆਂ ਦਵਾਈਆਂ ਨੇ ਫਿਰ ਵੀ ਚਲੋ ਬਾਹਰ।
ਮਹਿੰਗੇ ਪ੍ਰੋਡਕਟ ਨੇ ਬਾਈ, ਹੁੰਦੀ ਜ਼ਿੰਮੇਵਾਰੀ ਲੀਟਰ ਦੀ ਵੀ ਆ, ਹੁੰਦੀ 10 ਲੀਟਰਾਂ ਦੀ ਵੀ ਆ।
ਹੂੰ, ਬਿਲਕੁਲ ਜੀ। ਬਾਕੀ ਸੱਜਣੋ ਹੋਰ ਵੀ ਗੱਲਾਂ ਕਰ ਲੈਣਾ, ਬਾਈ ਹੋਰਾਂ ਤੋਂ ਪ੍ਰੋਡਕਟ ਨਹੀਂ ਮਿਲਦੇ। ਇੱਧਰਲੇ ਪਾਸੇ ਗਿਆ ਨਹੀਂ ਕੈਮਰਾ ਮਾਰਿਓ। ਤੇ ਹੁਣ ਜਿਹੜੇ ਸੱਜਣਾ ਨੇ ਨਾ ਕਿੱਲਿਆਂ ਦੇ ਕਿੱਲੇ ਲਗਾਉਣੇ ਆ, ਉਹਨਾਂ ਵਾਸਤੇ ਤਾਂ ਬਾਅਦ ਚ ਗੱਲ ਕਰਾਂਗੇ। ਪਹਿਲਾਂ ਬਾਈ ਹੋਰਾਂ ਨੇ ਨਾ ਪੈਕਟੀਆਂ ਬਣਾ ਰੱਖੀਆਂ ਨੇ ਛੋਟੀਆਂ, ਕਹਿੰਦੇ ਪਹਿਲਾਂ ਸਾਥੋਂ ਸੈਂਪਲ ਲੈ ਕੇ ਜਾਓ ਤੁਸੀਂ, ਇੱਕ ਇੱਕ ਕਿਆਰੀ ਲਾ ਕੇ ਦੇਖੋ, ਜੇ ਤੁਹਾਨੂੰ ਰਿਜ਼ਲਟ ਚੰਗਾ ਮਿਲਿਆ ਤਾਂ ਤੁਸੀਂ ਵੀ ਖਰੀਦ ਸਕਦੇ ਹੋ ਨਾ ਜੀ।
ਆ ਸਾਰੀਆਂ ਦਿਖਾ।
ਤੇ
ਆ ਵੀਰੇ ਅਡਵਾਂਟਾ ਦਾ ਮਟਰ ਹੈਗਾ ਆਪਣੇ ਲਵੇ, ਅਡਵਾਂਟਾ ਦਾ ਮਟਰ ਹੈਗਾ, ਇਹ ਇੱਕ ਕਿੱਲੇ 'ਚ 25 ਕਿਲੋ ਬੀਜ ਪੈਂਦਾ ਹੈਗਾ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ
ਇਹਦਾ ਝਾੜ ਇਹ ਹੁਣ ਜਿਵੇਂ ਹੁਣ ਬੀਜੂਗਾ, ਇਹ 5 ਅਕਤੂਬਰ ਤੋਂ ਬਾਅਦ ਬਾਅਦ ਬੀਜਣਾ ਗਾ ਇਹਨੇ।
ਜੀ ਜੀ,
ਇਹਦਾ ਝਾੜ ਹੈਗਾ ਗਾ 60 ਤੋਂ 65 ਕੁਆਂਟਲ ਦਾ ਹੈਗਾ ਅਡਵਾਂਟਾ ਦੇ ਮਟਰ ਦਾ ਬਾਈ।
ਠੀਕ ਹੈ ਜੀ। ਓਕੇ।
ਬਹੁਤ ਤਕੜੀ ਵੈਰਾਈਟੀ ਹੈਗੀ।
ਹੂੰ,
ਹਜੇ ਆਪਾਂ ਨੇ ਜਿਹੜੀ ਛੋਟੀਆਂ ਛੋਟੀਆਂ ਪੈਕਟੀਆਂ ਤਿਆਰ ਕੀਤੀਆਂ ਹੋਈਆਂ ਨੇ, ਜਿਹਨੂੰ ਜਾਣੀ ਜ਼ਿਆਦਾ ਚਾਹੀਦਾ ਹੁੰਦਾ ਗਾ, ਚਾਹੇ ਫੋਨ ਕਰ ਦਿਓ, ਜਿਵੇਂ ਮਰਜ਼ੀ ਵੇਚਾਂਗੇ ਖੁੱਲ੍ਹਾ ਬਾਈ ਆਪਾਂ ਇਹ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਸਾਰੇ ਬੀਜ ਨੇ ਹਨਾ ਜੀ, ਚਾਹੇ ਆ ਮੱਕੀ ਦੀ ਗੱਲ ਕਰ ਲਈ ਆ, ਸਰੋਂ ਪਈ ਆ, ਆਹ ਮੇਥੇ ਪਏ ਨੇ, ਆ ਦਿਖਾ ਦੀ ਕਹਿੰਦੇ, ਆ ਦੇਖੋ ਧਨੀਆ ਪਿਆ ਹਨਾ, ਵੀ ਕੁੱਲ ਚੀਜ਼ ਪਈ ਆ ਬਾਈ ਉਹਨਾਂ ਲਵੇ।
ਬਾਕੀ ਸਾਰੇ ਵੀ ਪਏ ਨੇਗੇ।
ਤੇ ਸੱਜਣੋ ਬਾਕੀ ਹਾਂਜੀ ਹੋਰ ਕੋਈ ਗੱਲਬਾਤ ਕਹਿਣੀ?
ਇਹਦੇ ਬਾਰੇ ਵੀਰੇ, ਇਹਦੇ ਬਾਰੇ ਵੀਰ ਬਣ ਕੇ ਜ਼ਰੂਰ ਖਿਆਲ ਰੱਖੋ।
ਹਾਂਜੀ
ਹੁਣ ਜਿਵੇਂ ਆਪਣਾ ਝੋਨਾ ਵੀਰੇ ਨਿਸਰ ਰਿਹਾ ਹੈਗਾ, ਦੇਖੋ ਬਾਈ ਵਾਰੀ ਵਾਰੀ ਨਾ ਇਹ ਕਿਹਾ ਕਰੋ ਹਨਾ, ਵੀ ਇਹ ਨਿਸਰੇ ਦੇ ਪਊ ਜਾਂ ਕਿਵੇਂ ਪਊ ਜਾਂ ਕਿਵੇਂ।
ਜੀ। ਹੂੰ,
ਬਾਈ ਤੁਸੀਂ ਸਭ ਤੋਂ ਜ਼ਿਆਦਾ ਤਾਂ ਤੁਸੀਂ ਡਾਕਟਰ ਹੋਗੇ ਆਪਦੇ ਖੇਤਾਂ 'ਚ ਜਦੋਂ ਖੇਤੀ ਕਰਦੇ ਹੋਗੇ।
ਸਹੀ ਗੱਲ ਹੈ ਜੀ।
ਠੀਕ ਹੈ ਜੀ। ਇਹ ਜੇ ਦਾਣਾ ਹਰਾਗਾ ਨਿਸਰੇ ਤੋਂ, ਇਹਨੇ ਤਾਂ ਹੋਣਾਗਾ। ਜੇ ਦਾਣਾ ਸੁਨਹਿਰੀ ਹੋਇਆ ਪਿਆਗਾ, ਫੇਰ ਇਹਦਾ ਸਪਰੇਅ ਕੁਛ ਨਹੀਂ ਕੰਮ ਕਰਦਾ ਬਾਈ।
ਫਿਰ ਬਿਲਕੁਲ ਜੀ, ਸਹੀ ਗੱਲ ਹੈ ਜੀ।
ਠੀਕ ਹੈ ਜੀ, ਇਹ ਚੀਜ਼ ਦਾ ਜ਼ਰੂਰ ਖਿਆਲ ਰੱਖਿਓ। ਬਾਕੀ ਲੈਬੋਰਟਰੀ ਬਾਈ ਪੱਟੀ ਕਿਸਾਨ ਦੇ ਖੇਤ 'ਚ ਹੀ ਆ ਯਾਰ, ਉੱਥੇ ਹੀ ਪੈਂਦੇ ਨੇ ਪੜਾਕੇ, ਕਿਹੜਾ ਪ੍ਰੋਡਕਟ ਕਿੰਨੇ ਪਰਸੈਂਟ ਆ, ਕਿਹੜਾ ਕਿੰਨੇ।
ਹਾਂਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ
ਅਸੀਂ ਤਾਂ ਸਰਾਹਾਂਗੇ ਆਪਦੀਆਂ ਦਵਾਈਆਂ ਨੂੰ ਬਾਈ।
ਸਹੀ ਗੱਲ ਹੈ ਜੀ। ਤੇ ਹਾਂਜੀ,
ਠੀਕ ਹੈ ਜੀ।
ਇੱਕ ਆਹ ਬੇਨਤੀ ਫੇਰ ਦੁਬਾਰੇ ਕਰਦੇ ਵੀ ਭਾਈ 1 ਲੀਟਰ 1.5 ਲੀਟਰ ਮੰਗਾਉਣਾਗਾ, ਇਹਦੀ ਡਿਲੀਵਰੀ ਤੁਹਾਡੀ ਹੋਊ।
ਹਾਂ,
ਇੱਕ ਬਾਈ ਦੁਬਾਰੇ ਫੇਰ ਆਪਾਂ ਇਹੀ ਗੱਲ ਕਹਿੰਦੇ ਆ, ਪਹਿਲਾਂ ਭਰਾ ਨੇ ਦੱਸਿਆ ਸੀਗਾ ਵੀ ਜਿਹੜੀ ਆ ਲੀਟਰ ਜਿਵੇਂ ਤੁਸੀਂ 1 ਜਾਂ 1.5 ਮੰਗਾਉਣੇ ਹੋਗੇ, 2 ਲੀਟਰਾਂ ਤੱਕ ਡਿਲੀਵਰੀ ਦਾ ਖਰਚਾ ਤੁਹਾਡਾ ਬਾਈ।
ਠੀਕ ਹੈ ਜੀ,
2 ਤੋਂ 3 ਹੋ ਗਏ ਉਹ ਖਰਚਾ ਸਾਡਾ ਹੋਊਗਾ, 3 ਤੋਂ 5 ਹੋ ਗਏ ਤਾਂ ਤਾਂ ਹੋਣਾ ਹੀ ਹੋਣਾ ਸਾਡਾ ਖਰਚਾ।
ਬਿਲਕੁਲ ਜੀ,
ਠੀਕ ਹੈ ਜੀ, ਤੁਹਾਨੂੰ ਨਾਲ ਐਕਸਟਰਾ ਸਾਡਾ ਤੇਲ ਮੱਚੇ ਦਾ ਖਰਚਾ ਤੁਹਾਨੂੰ ਦੇਣਾ ਪਊਗਾ ਜਾਂ ਕਿਰਾਇਆ ਭਾੜਾ, ਜੇ ਤੁਸੀਂ 1 ਜਾਂ 1.5 ਲੀਟਰ ਮੰਗਾਉਣੇ।
ਬਿਲਕੁਲ ਜੀ, ਬਿਲਕੁਲ। ਤੇ ਬਾਕੀ ਸੱਜਣੋ ਨੰਬਰ ਬਾਈ ਹੋਰਾਂ ਦਾ ਨੋਟ ਕਰ ਲਓ ਤੇ 6280206907 ਖ਼ਾਲਸਾ ਪੈਸਟੀਸਾਈਡ ਦੇ ਨਾਮ ਤੇ ਬਾਈ ਹੋਰਾਂ ਦਾ ਇੱਕ ਕੈਸ਼ ਕਾਊਂਟਰ ਹੈ।
9876744952।
ਹਾਂ, ਇਹ ਨੰਬਰ ਵੀ ਨੋਟ ਕਰ ਲਓ ਜੀ।
ਹਾਂ, ਇਹ ਵੀ ਬਾਈ ਦਾ।
ਜਦੋਂ ਸੰਗਰੂਰ ਤੋਂ ਬਡਰੁੱਖਾਂ ਨੂੰ ਜਾਂਦੇ ਹਾਂ, ਯਾਨੀ ਕਿ ਬਰਨਾਲੇ ਵਾਲੇ ਰੋਡ ਤੇ ਆਪਾਂ ਐਂਟਰ ਕਰਦੇ ਹਾਂ, ਉਹ ਰੋਡ ਤੇ ਬਾਈ ਹੋਰਾਂ ਦੀ ਦੁਕਾਨ ਆ ਜਦੋਂ ਆਪਾਂ ਬਾਜ਼ਾਰ ਚੋਂ ਬਡਰੁੱਖਾਂ ਨੂੰ ਆਉਂਦੇ ਹਾਂ।
ਹਾਂ।
ਸੋ ਕਰ ਦਿਓ ਵੀਡੀਓ ਸ਼ੇਅਰ ਜੀ, ਧੰਨਵਾਦ।